ਸਾਡਾ ਮਸਲਾ ਇਹ ਹੈ ਜੀ, ਸਰਕਾਰ ਜੋ ਨਿੱਜੀਕਰਨ ਦੀਆਂ ਪਾਲਿਸੀਆਂ ਲੈ ਕੇ ਆ ਰਹੀ ਹੈ, ਇੱਥੇ ਠੇਕੇਦਾਰੀ ਸਿਸਟਮ ਲਿਆਂਦਾ ਜਾ ਰਿਹਾ, ਕੰਪਨੀਆਂ ਨੂੰ ਲਿਆਂਦਾ ਜਾ ਰਿਹਾ, ਸੁਸਾਇਟੀਆਂ ਨੂੰ ਲਿਆਂਦਾ ਜਾ ਰਿਹਾ, ਜਿਨ੍ਹਾਂ ਨੇ ਆ ਕੇ ਇੱਥੇ ਅੱਜ ਦੇਖੋ ਜਾਵੇ ਤਾਂ ਦੇਖੋ ਪੜ੍ਹੇ ਲਿਖੇ ਬੇਰੁਜ਼ਗਾਰ ਨੇ ਜਿਹੜੇ, ਉਹਨਾਂ ਦੀ ਗਿਣਤੀ ਆ ਜਿਹੜੀ ਦਿਨ ਪ੍ਰਤੀ ਦਿਨ ਵੱਧਦੀ ਜਾ ਰਹੀ ਹੈ। ਕਿਉਂ ਵੱਧਦੀ ਜਾ ਰਹੀ ਹੈ? ਸਰਕਾਰ ਨੇ ਉਹਨਾਂ ਦਾ ਸੋਲੂਸ਼ਨ ਕੀ ਲੱਭਿਆ ਕਿ ਕੰਪਨੀਆਂ ਲਿਆ ਰੱਖੀਆਂ ਨੇ, ਕੰਪਨੀਆਂ ਲਿਆਂਦੀਆਂ, ਉਹ ਸਾਡਾ ਇੱਥੇ ਅੱਠ ਦਸ ਹਜ਼ਾਰ ਰੁਪਈਆ ਸਾਨੂੰ ਦੇਈ ਜਾਂਦੀ ਹੈ ਤੇ ਸਾਡਾ ਸ਼ੋਸ਼ਣ ਕਰੀ ਜਾਂਦੀ ਹੈ। ਸਾਡੇ ਦੇਖੋ ਅ- ਅੱਜ ਅਸੀਂ ਕੀ ਹੋ ਰਿਹਾ ਸਾਡੇ ਸਮਾਜ ਦੇ ਵਿੱਚ, ਸਾਡੇ ਬੱਚੇ ਅੱਜ ਮਹਿੰਗੇ ਸਕੂਲਾਂ ਦੇ ਵਿੱਚ ਪੜ੍ਹ ਰਹੇ ਆ। ਹਰ ਚਾਹੁੰਦਾ, ਹਰ ਵ- ਵਰਗ ਇਹੋ ਚਾਹੁੰਦਾ ਕਿ ਸਾਡੇ ਬੱਚੇ ਨੂੰ ਵਧੀਆ ਐਜੂਕੇਸ਼ਨ ਆ ਜਿਹੜੀ ਮਿਲੇ, ਪਰੰਤੂ ਉਹ ਵਧੀਆ ਐਜੂਕੇਸ਼ਨ ਲੈ ਕੇ, ਚੰਗੀ ਐਜੂਕੇਸ਼ਨ ਲੈ ਕੇ ਇਹਨਾਂ ਕੰਪਨੀਆਂ ਦੇ ਵਿੱਚ ਆ ਕੇ, ਇਹਨਾਂ ਸੁਸਾਇਟੀਆਂ ਦੇ ਵਿੱਚ ਆ ਕੇ ਆਪਣਾ ਸ਼ੋਸ਼ਣ ਕਰਾ ਰਿਹਾ। ਅੱਜ ਜੋ ਸ਼ੋਸ਼ਣ ਆ ਸਾਡਾ ਵੱਡੇ ਪੱਧਰ ਤੇ ਹੋ ਰਿਹਾ। ਅਸੀਂ ਆਪਣੇ ਬੱਚਿਆਂ ਨੂੰ ਪੜ੍ਹਾ ਤਾਂ ਬੜੇ ਵਧੀਆ ਤਰੀਕੇ ਨਾਲ ਰਹੇ ਹਾਂ, ਬੜੇ ਵਧੀਆ ਸਕੂਲਾਂ 'ਚ ਰਹੇ ਹਾਂ। ਸਰਕਾਰ ਨੇ ਨਿੱਜੀਕਰਨ ਦੀ ਪਾਲਿਸੀ ਨੂੰ ਇੰਨਾ ਜ਼ਿਆਦਾ ਬੜਾਵਾ ਦਿੱਤਾ, ਜਿੱਥੇ ਸਰਕਾਰੀ ਕਾਲਜ ਵਧੀਆ ਬਣਨੇ ਚਾਹੀਦੇ ਸੀ, ਸਰਕਾਰੀ ਸਕੂਲ ਵਧੀਆ ਬ- ਬਣਨੇ ਚਾਹੀਦੇ ਸੀ, ਸਿੱਖਿਆ ਕ੍ਰਾਂਤੀ ਦੇ ਨਾਂ ਤੇ ਅੱਜ ਜਿਹੜਾ ਹੈ ਪ੍ਰਾਈਵੇਟੇਸ਼ਨ ਲੈ ਕੇ ਆਂਦਾ ਸਰਕਾਰ ਨੇ। ਉਹ ਪ੍ਰਾਈਵੇਟੇਸ਼ਨ ਹੀ ਆ ਕਹਾਂਗੇ, ਸਿੱਖਿਆ ਕ੍ਰਾਂਤੀ ਦਾ ਸਿਰਫ ਨਾਮ ਹੀ ਆ ਸਿੱਖਿਆ ਕ੍ਰਾਂਤੀ। ਸਿੱਖਿਆ ਕ੍ਰਾਂਤੀ ਲਈ ਕਿੰਨਾ ਕੁ ਸਕੂ- ਸਕੂਲ, ਜਿਹੜੇ ਸਰਕਾਰੀ ਸਕੂਲ ਨੇ ਸਾਡੇ, ਸਰਵਜਨਕ ਸਕੂਲ ਨੇ ਸਾਡੇ, ਸਰਵਜਨਕ ਅਦਾਰੇ ਨੇ ਸਾਡੇ, ਕਿੰਨਾ ਕੁ ਉਹਨਾਂ ਨੂੰ ਵਧੀਆ ਮਤਲਬ ਬਣਾਇਆ ਜਾ ਰਿਹਾ? ਕੋਈ ਹੈ ਨਹੀਂ ਇਸ ਸਿਸਟਮ ਤਰ੍ਹਾਂ ਦਾ ਬ- ਕੋਈ ਵਧੀਆ ਬਣਿਆ ਹੋਇਆ ਉੱਥੇ। ਤਾਂ ਸਾਡੀ ਅੱਜ ਦੀ ਜਿਹੜੀ ਸਾਡੀ ਮੰਗ ਹੈ, ਉਹ ਇਨ- ਇਹੋ ਮੰਗ ਹੈ ਕਿ ਸਰਕਾਰੀ ਜੋ ਸਿਸਟਮ ਹੈ, ਸਰਕਾਰੀ ਵਿਭਾਗ ਹੈ ਜਿਹੜੇ, ਉਹਨਾਂ ਨੂੰ ਬਚਾਇਆ ਜਾਵੇ, ਨਿੱਜੀਕਰਨ ਦੀਆਂ ਪਾਲਿਸੀਆਂ ਸਰਕਾਰ ਬੰਦ ਕਰੇ ਤੇ ਜੋ ਕਾਨੂੰਨ ਕਾਨੂੰਨ ਲੈ ਕੇ ਆ ਰਹੀ ਹੈ ਸਰਕਾਰ, ਕਿਰਤ ਕਾਨੂੰਨ ਲੈ ਕੇ ਆ ਰਹੀ ਆ, ਉਹਦਾ ਵੀ ਅਸੀਂ ਵਿਰੋਧਤਾ ਕਰਦੇ ਹਾਂ। ਕਿਉਂ ਵਿਰੋਧਤਾ ਕਰਦੇ ਹਾਂ? ਕਿਉਂਕਿ ਉਹ ਕਿਰਤ ਕਾਨੂੰਨ ਨੇ, ਉਹ ਸਾਡੇ ਲਈ, ਸਾਡੇ ਜਿਹੜਾ ਮਤਲਬ ਠੇਕੇਦਾਰੀ ਸਿਸਟਮ ਆ, ਇਹਦੇ ਲਈ ਬਹੁਤ ਜ਼ਿਆਦਾ ਖਤਰਨਾਕ ਨੇ ਉਹ। ਦੂਸਰਾ ਕੀ ਹੈ, ਜੋ ਨਿੱਜੀਕਰਨ ਦੀਆਂ ਪਾਲਿਸੀਆਂ ਸਰਕਾਰ ਬਚਾ ਬਣਾ ਰਹੀ ਹੈ ਤੇ ਜੋ ਸਰਕਾਰੀ ਪ੍ਰਾਪਰਟੀਆਂ, ਸਰਕਾਰੀ ਜ਼ਮੀਨਾਂ ਨੂੰ ਸਰਕਾਰ ਵੇਚ ਰਹੀ ਹੈ, ਕੱਲ ਨੂੰ ਜੇ ਕਿਤੇ ਸਰਕਾਰੀ ਜ਼ਮੀਨ ਪਈ ਹੋਏਗੀ, ਉੱਥੇ ਕੋਈ ਸਰਕਾਰੀ ਡਿਪਾਰਟਮੈਂਟ ਬਣੇਗਾ, ਉਹਦੇ ਵਿੱਚ ਕੰਮ ਕਿਹਨੇ ਕਰਨਾ? ਕੰਮ ਸਾਡੇ ਹੀ ਬੱਚਿਆਂ ਨੇ ਉੱਥੇ ਕੰਮ ਕਰਨਾ, ਸਾਡੇ ਹੀ ਪੜ੍ਹੇ ਲਿਖੇ ਵਰਗ ਨੇ ਉੱਥੇ ਕੰਮ ਕਰਨਾ। ਪਰੰਤੂ ਉਹਨਾਂ ਵੀ ਜ਼ਮੀਨਾਂ ਨੂੰ ਅੱਜ ਉਹ ਪ੍ਰਾਈਵੇਟ ਕੰਪਨੀਆਂ ਨੂੰ ਵੇਚਿਆ ਜਾ ਰਿਹਾ ਹੈ ਤੇ ਉਹ ਪ੍ਰਾਈਵੇਟ ਕੰਪਨੀਆਂ ਇੱਥੇ ਆ ਕੇ ਕੰਮ- ਆਪਣਾ ਕੰਮ ਕਰਨਗੀਆਂ ਤੇ ਸਾਡੇ ਪੜ੍ਹੇ ਲਿਖੇ ਵਰਗ ਦਾ ਉਹ ਸ਼ੋਸ਼ਣ ਕਰਨਗੀਆਂ। ਤਾਂ ਸਾਡੀ ਜਿਹੜੀ ਅੱਜ ਦੀ ਅ, ਜਿਹੜੀ ਜਿਹੜਾ ਰੋਸ ਪ੍ਰਦਰਸ਼ਨ ਆ, ਇਹ ਸਾਡੇ ਨਿੱਜੀਕਰਨ ਦੇ ਖਿਲਾਫ ਹੈ ਤੇ ਜੋ ਸਾਡੀ ਕੰਪਨੀਆਂ ਪਿਛਲੇ ਕਈ ਮਹੀਨਿਆਂ ਤੋਂ ਸਾਡੇ ਨੂੰ ਟਰਕਾ ਟਰਕਾ ਕੇ, ਮਤਲਬ ਕਹਿ ਦਈਏ ਵੀ ਤਨਖਾਹਾਂ ਦੇ ਰਹੀ ਹੈ, ਦੋ ਦੋ ਮਹੀਨਿਆਂ ਤੋਂ, ਤਿੰਨ ਤਿੰਨ ਮਹੀਨਿਆਂ ਤੋਂ ਸਾਡੀਆਂ ਤਨਖਾਹਾਂ ਰੋਕ ਰਹੀ ਹੈ, ਨਾ ਸਾਡੀਆਂ ਪ੍ਰੋਪਰਲੀ ਤਨਖਾਹਾਂ ਪਾ ਰਹੀ ਹੈ। ਇਹ ਜਿਹੜੀਆਂ ਕੰਪਨੀਆਂ ਨੇ, ਇਹ ਕੰਪਨੀਆਂ ਆਉਂਦੀਆਂ ਕੀ ਨੇ? ਆਉਂਦੀਆਂ ਨੇ ਇੱਥੇ ਸਾਨੂੰ ਕਹਿ ਦਿੰਦੀਆਂ ਕਿ ਹਾਂਜੀ ਆਓ, ਤੁਹਾਨੂੰ ਤਨਖਾਹ ਮਿਲੂਗੀ, ਤੁਹਾਡੀ ਜੀ ਸੁਰੱਖਿਆ ਵੀ ਦੇਵਾਂਗੇ, ਤੁਹਾਨੂੰ ਸਭ ਕੁਝ ਦੇਵਾਂਗੇ, ਪਰ ਮਿਲਦਾ ਸਾਨੂੰ ਕੁਛ ਨਹੀਂ। ਇੱਥੇ ਸਾਡੇ ਈ ਐਸ I card ਸਾਡੇ ਸਾਥੀਆਂ ਦੇ ਬਣਨੇ ਚਾਹੀਦੇ ਸੀ, ਨਹੀਂ ਬਣੇ। ਅੱਜ ਸਾਡੇ ਵਿੱਚ ਵੀ ਦੋ ਵਰਗ, ਪ੍ਰਾਈਵੇਟੇਸ਼ਨ ਦੇ ਵਿੱਚ ਵੀ ਦੋ ਵਰਗ ਪੈਦਾ ਕੀਤੇ ਹੋਏ ਆ। ਇੱਥੇ ਕੁਝ ਸਾਡੇ ਸਾਥੀ ਇਹੋ ਜਿਹੇ ਆ ਜਿਨ੍ਹਾਂ ਨੂੰ ਈ ਐਸ I card ਬਣਾਏ ਹੋਏ ਆ, ਕੁਝ ਸਾਡੇ ਸਾਥੀ ਇਹੋ ਜਿਹੇ ਆ ਜਿਨ੍ਹਾਂ ਦੇ ਈ ਐਸ I card ਨਹੀਂ ਬਣੇ ਹੋਏ। ਤਾਂ ਮਤਲਬ ਇਹ ਆ ਸਾਡੇ ਵਿੱਚ ਪਾੜਾ ਪਾ ਦਿੱਤਾ ਗਿਆ ਕਿ ਅਸੀਂ ਆਪਣੇ ਸਾਂਝੀਆਂ ਮੰਗਾਂ ਲਈ ਲੜ ਨਾ ਸਕੀਏ। ਇੱਥੇ ਜਿੰਨੇ ਵੀ ਮਤਲਬ ਸਰਕਾਰੀ ਅਦਾਰੇ ਨੇ ਜਿਹੜੇ, ਉਹਨਾਂ ਨੂੰ ਡੋਬਿਆ ਜਾ ਰਿਹਾ ਤੇ ਪ੍ਰਾਈਵੇਟ ਅਦਾਰਿਆਂ ਨੂੰ ਬੜਾਵਾ ਦਿੱਤਾ ਜਾ ਰਿਹਾ। ਅੱਜ ਪ੍ਰਾਈਵੇਟ ਅਦਾਰੇ ਨੇ ਜਿਹੜੇ, ਉਹ ਮਤਲਬ ਛਿੱਲ ਲਾ ਰਹੇ ਹੈ ਇੱਕ ਤਰ੍ਹਾਂ ਦੀ। ਜਿੰਨੇ ਵੀ ਤੁਸੀਂ ਇਹ ਦੇਖ ਲਓ, ਜਿੰਨੇ ਵੀ ਪ੍ਰਾਈਵੇਟ ਅਦਾਰੇ ਨੇ, ਚਾਹੇ ਉਹ ਵਿੱਦਿਅਕ ਅਦਾਰੇ ਨੇ, ਚਾਹੇ ਉਹ ਵਿਭਾਗੀ ਅਦਾਰੇ ਨੇ, ਚਾਹੇ ਉਹ ਕੰਪਿਊਟਰਾਈਜ਼ਡ ਅਦਾਰੇ ਨੇ, ਉੱਥੇ ਕੀ ਆ, ਸਾਡੀ ਪਬਲਿਕ ਦੀ ਆ ਜਿਹੜੀ ਉਹ ਛਿੱਲ ਲਾਹੀ ਜਾ ਰਹੀ ਹੈ। ਮਹਿੰਗੀਆਂ ਫੀਸਾਂ ਉਹਨਾਂ ਤੋਂ ਲਈਆਂ ਜਾਂਦੀਆਂ, ਪਰ ਪੂਰੀ ਸਹੂਲਤ ਆ ਜਿਹੜੀ ਉਹਨਾਂ ਨੂੰ ਉਹ ਮਿਲ ਨਹੀਂ ਰਹੀ। ਤਾਂ ਅਸੀਂ ਅੱਜ ਅਸੀਂ ਖਿਲਾਫ, ਅੱਜ ਅਸੀਂ ਇਸ ਕੰਪਨੀ ਸਿਸਟਮ ਦੇ ਖਿਲਾਫ, ਇਸ ਜਿਹੜੀ ਸਰਕਾਰ ਨੇ ਦੋਹਰੀ ਠੇਕੇਦਾਰ ਪ੍ਰਣਾਲੀ, ਦੋਹਰੀ ਠੇ- ਠੇਕੇਦਾਰ ਪ੍ਰਣਾਲੀ ਕਿਵੇਂ ਆ ਜੀ ਇਹ? ਦੇਖੋ, ਕੰਪਨੀ ਸਰਕਾਰ ਕੀ ਆ, ਇੱਕ ਠੇਕਾ ਦਿੰਦੀ ਆ। ਕਿਹਨੂੰ ਠੇਕਾ ਦਿੰਦੀ ਆ? ਸੁਸਾਇਟੀ ਨੂੰ ਦਿੰਦੀ ਆ। ਸੁਸਾਇਟੀ ਗਾਹਾਂ ਕੰਪਨੀ ਨੂੰ ਠੇਕਾ ਦਿੰਦੀ, ਕੰਪਨੀ ਸਾਨੂੰ ਹਾਇਰ ਕਰਦੀ ਆ। ਸਾਨੂੰ ਕਹਿ ਦਿੰਦੀ ਆ ਤੁਸੀਂ ਆਊਟ ਆਫ ਸੋਰਸ ਮੁਲਾਜ਼ਮ ਹੋ, ਤੁਸੀਂ ਮੁਲਾਜ਼ਮ ਹੀ ਨਹੀਂ ਹੈਗੇ ਪੰਜਾਬ ਸਰਕਾਰ ਦੇ, ਜਦੋਂ ਕਿ ਅਸੀਂ ਸਰਕਾਰੀ ਅਦਾਰਿਆਂ ਦੇ ਵਿੱਚ ਕੰਮ ਕਰਦੇ ਆ। ਸਰਕਾਰੀ ਕੰਮ ਨੇ ਜਿਹੜੇ ਉਹ ਸਾਡੇ ਤੋਂ ਲਏ ਜਾਂਦੇ ਆ। ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਆਪਣੀਆਂ ਤਮਾਮ ਕਿਸਾਨ ਜਥੇਬੰਦੀਆਂ ਤੋਂ, ਕਿਸਾਨ ਭਰਾਵਾਂ ਤੋਂ ਵੀ ਮਾਫੀ ਮੰਗਾਂਗੇ ਕਿ ਸਾਡੀ ਬਾਰਾਂ ਤਰੀਕ ਨੂੰ ਫੁੱਲ ਡੇ ਹੜਤਾਲ ਰਹੂਗੀ। ਮੈਂ ਸਾਡੀ ਆਪਣੀ ਪਬਲਿਕ ਤੋਂ ਅਸੀਂ ਮਾਫੀ ਚਾਹਾਂਗੇ। ਸਾਡੀ ਮਜਬੂਰੀ ਆ ਇਹ ਹੜਤਾਲ ਕਰਨੀ, ਕਿਉਂਕਿ ਨਾ ਤਾਂ ਸਰਕਾਰ ਸਾਡੀ ਸੁਣ ਰਹੀ ਹੈ ਤੇ ਨਾ ਸਾਡਾ ਸਾਡਾ ਮਾਲ ਵਿਭਾਗ ਹੈ ਜਿਹੜਾ ਉਹ ਸਾਡੀ ਸੁਣਵਾਈ ਲੈ ਰਿਹਾ ਹੈਗਾ। ਤਾਂ ਆਪਦੇ ਚੈਨਲ ਰਾਹੀਂ ਅਸੀਂ ਆਪਣੇ ਸਾਰੇ ਹੀ ਕਿਸਾਨ ਜਥੇਬੰਦੀਆਂ ਨੂੰ ਤੇ ਆਪਣੇ ਜਿਹੜੇ ਭਰਾ ਨੇ, ਕਿਸਾਨ ਭਰਾ ਨੇ, ਉਹਨਾਂ ਤੋਂ ਮਾਫੀ ਚਾਹਾਂਗੇ ਕਿ ਬਾਰਾਂ ਤਰੀਕ ਨੂੰ ਜੋ ਸਾਡੀ ਆ ਪੂਰਨ ਦਿਨ ਹੜਤਾਲ ਰਹੇਗੀ ਜੀ।
ਬਾਈ ਜੀ, ਅਸੀਂ ਸਾਡੇ ਫਰਦ ਕੇਂਦਰ ਕੰਪਿਊਟਰ ਐਸੋਸੀਏਸ਼ਨ ਪੰਜਾਬ ਵੱਲੋਂ ਕਰ ਰਹੇ ਹਾਂਗੇ। ਸਾਡਾ ਜੋ ਨਿੱਜੀਕਰਨ ਦੇ ਖਿਲਾਫ ਕਰ ਰਹੇ ਹਾਂ ਅਸੀਂ, ਨਾ ਸਾਡੀਆਂ ਕੋਈ ਤਨਖਾਹਾਂ ਪਾ ਰਿਹਾ ਹੈਗਾ। ਕੰਪਨੀ ਸਾਨੂੰ ਦੋ ਦੋ ਮਹੀਨੇ ਤੋਂ ਕੰਮ ਕਰਾਉਂਦੀ ਹੈ ਅਤੇ ਤਨਖਾਹ ਸਾਨੂੰ ਇੱਕ ਮਹੀਨੇ ਦੀ ਦੋ ਦੋ ਮਹੀਨੇ ਤੋਂ ਇਕੱਠੇ ਦਿੰਦੇ ਆ। ਅਸੀਂ ਨਿੱਜੀਕਰਨ ਦੇ ਖਿਲਾਫ ਕਰ ਰਹੇ ਹਾਂਗੇ, ਬਿਜਲੀ ਸੋਧ ਬਿੱਲ ਦੇ ਖਿਲਾਫ ਕਰ ਰਹੇ ਹਾਂਗੇ। ਅਸੀਂ ਜਿਹੜੇ ਨਵੇਂ ਕਿਰਤ ਕਾਨੂੰਨ ਕੀਤੇ ਨੇਗੇ, ਉਹਨਾਂ ਦੇ ਖਿਲਾਫ ਕਰ ਰਹੇ ਹਾਂ। ਅਸੀਂ ਕਹਿ ਰਹੇ ਹਾਂਗੇ ਵੀ ਸਾਡੇ ਜਿਹੜੇ ਨਵੇਂ ਕਿਰਤ ਕਾਨੂੰਨ ਆਏ ਨੇ, ਉਹਨਾਂ ਨੂੰ ਰੱਦ ਕਰਕੇ ਪੁਰਾਣੇ ਕਿਰਤ ਕਾਨੂੰਨਾਂ ਨੂੰ ਹੀ ਲਾਗੂ ਕੀਤਾ ਜਾਵੇ। ਅ, ਸਾਡੀ ਬਾਰਾਂ ਤਰੀਕ ਨੂੰ ਹੜਤਾਲ ਹੈ ਵੀਰੇ, ਬਾਕੀ ਅੱਗੇ ਦੇਖਾਂਗੇ। ਜਿਵੇਂ ਵੀ ਕੋਈ ਸ- ਹੋਇਆ ਸੰਘਰਸ਼, ਅਸੀਂ ਤਿੱਖਾ ਵੀ ਕਰਾਂਗੇ ਜੇ ਨਾ ਸਰਕਾਰ ਨੇ ਸਾਡੀ ਕੋਈ ਗੱਲ ਸੁਣੀ। ਵੀਰੇ, ਤੁਸੀਂ ਆਪ ਦੇਖ ਸਕਦੇ ਹੋ, ਚਾਰ ਸਾਲ ਦੇ ਕਰੀਬ ਹੋ ਗਿਆ, ਪਰ ਆਮ ਆਦਮੀ ਪਾਰਟੀ ਨੇ ਹਾਲੇ ਤੱਕ ਕੁਝ ਵੀ ਨਹੀਂ ਕੀਤਾ। ਅਸੀਂ ਉੱਥੇ ਦੇ ਉੱਥੇ ਹੀ ਖੜ੍ਹੇ ਆਂਗੇ। ਕਹਿ ਰਹੇ ਨੇ ਕਿ ਠੇਕੇ ਮੁਲਾਜ਼ਮਾਂ ਨੂੰ, ਆਊਟਸੋਰਸ ਮੁਲਾਜ਼ਮਾਂ ਨੂੰ ਪੱਕੇ ਕਰਾਂਗੇ, ਪਰ ਕੁਝ ਵੀ ਨਹੀਂ ਹੋ ਰਿਹਾ। ਤੁਸੀਂ ਆਪ ਦੇਖ ਸਕਦੇ ਹੋ। ਅਸੀਂ ਇਹੀ ਕਹਿੰਦੇ ਹਾਂ ਵੀ ਸਾਨੂੰ ਸਾਲ ਰਹਿ ਗਿਆ ਸਰਕਾਰ ਦਾ, ਵੀ ਸਾਨੂੰ ਰੈਗੂਲਰ ਕੀਤਾ ਜਾਵੇ।
ਰੋਸ ਪ੍ਰਦਰਸ਼ਨ ਇਹ ਹੈ ਜੀ, ਜੋ ਸਰਕਾਰ ਨੇ ਸਾਡੇ ਨਾਲ ਵਾਅਦੇ ਕੀਤੇ ਸੀਗੇ, ਆਮ ਆਦਮੀ ਪਾਰਟੀ ਸਰਕਾਰ ਨੇ ਸੱਤਾ ਤੋਂ ਤੋਂ ਪਹਿਲਾਂ, ਜਿਹੜੇ ਕੱਚੇ ਮੁਲਾਜ਼ਮ ਨੇ, ਆਊਟਸੋਰਸ ਮੁਲਾਜ਼ਮ ਨੇ, ਉਹਨਾਂ ਨੂੰ ਅਸੀਂ ਪੱਕੇ ਕਰਾਂਗੇ। ਪਰ ਕੀ ਹੈ, ਚਾਰ ਸਾਲ ਬੀਤਣ ਤੇ ਹੋ ਗਏ, ਨਾ ਸਾਡਾ ਕੋਈ ਪਾਲਿਸੀ ਬਣੀ ਹੈ, ਨਾ ਸਾਡਾ ਕੋਈ ਸੁਰੱਖਿਅਤ ਭਵਿੱਖ ਹੈ। ਅਸੀਂ ਚਾਹੁੰਦੇ ਹਾਂ ਸਰਕਾਰ ਤੋਂ ਹੀ ਸਾਡਾ ਕੋਈ ਜਲਦੀ ਜਲਦੀ ਸਾਡਾ ਹੱਲ ਕੀਤਾ ਜਾਵੇ, ਨਹੀਂ ਅਸੀਂ ਤਿੱਖੇ ਸੰਘਰਸ਼ ਵੱਲ ਰਾਹ ਕਰਾਂਗੇ ਅਸੀਂ।